ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਪੁਰਖ ਅੱਗੇ ਬੇਨਤੀ ਹੈ, ਜੋ ਜੜੀ ਹੈ, ਸੱਚਿਆ ਪਾਤਸ਼ਾਹ, ਜਿੰਨੇ ਵੀ ਵਿਊਅਰ ਇਸ ਸਮੇਂ ਸਾਨੂੰ ਦੇਖ ਰਹੇ ਆ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੀ, ਚੜ੍ਹਦੀਆਂ ਕਲਾਂ 'ਚ ਰੱਖੀ, ਜਿਹੜੀਆਂ ਜਾਇਜ਼ ਜਾਇਜ਼ ਮੰਗਾਂ ਹੈ ਸਭ ਦੀਆਂ ਜ਼ਰੂਰ ਪੂਰੀਆਂ ਕਰੀ ਮੇਰੇ ਦਾਤਾ ਸੱਚਿਆ ਪਾਤਸ਼ਾਹ ਜੀ। ਅੱਜ ਚੰਡੀਗੜ੍ਹ ਗਏ ਵੀ ਸੀ, ਚੰਡੀਗੜ੍ਹ ਤੋਂ ਆਉਂਦੇ ਆਉਂਦੇ ਵਾਪਸੀ ਅਹ ਜਦੋਂ ਬਲਾਕ ਮਾਜਰੀ ਦੇ ਕੋਲ ਪਹੁੰਚੇ, ਉੱਥੇ ਤੇ ਮੈਨੂੰ ਮੇਰੀ ਮਾਸੀ ਦੀ ਚੇਤਾ ਆ ਗਿਆ। ਮੈਂ ਕਿਹਾ ਮੈਨੂੰ ਲੱਗਦਾ ਮੇਰੀ ਮਾਸੀ ਮੈਨੂੰ ਯਾਦ ਕਰਦੀ ਹੈ। ਤੇ ਫਿਰ ਮੈਂ ਕੀ ਕੀਤਾ, ਪੂਰਾ ਪਲਾਨ ਦੇ ਨਾਲ ਆਪਣੀ ਮਾਸੀ ਦੇ ਕੋਲ ਪਹੁੰਚ ਗਿਆ ਬਿੰਦਰਖ ਪਿੰਡ ਦੇ ਵਿੱਚ। ਤੇ ਮਾਸੀ ਨੇ ਵੀ ਆਉਂਦੀ ਸਾਰੇ ਕਿਹਾ, ਨੇਤਰ ਤੈਨੂੰ ਮੈਂ ਯਾਦ ਕਰਦੀ ਸੀ। ਇਹ ਦਿਲ ਦੀਆਂ ਖਿੱਚਾਂ ਹੁੰਦੀਆਂ ਜੀ, ਕਿਤੇ ਨਾ ਕਿਤੇ ਆਪਸੀ ਤਾਰਾਂ ਹੁੰਦੀਆਂ ਨੇ। ਅਸੀਂ ਪਹਿਲਾਂ ਸਿੱਧੇ ਰੋਡ ਦੇ ਉੱਪਰ ਨੂੰ ਜਾਣ ਲੱਗੇ ਸੀਗੇ ਤੇ ਇਹਨੇ ਆਪਣਾ ਇੱਕ ਕਿਸਾਨੀ ਵਾਲਾ ਕਾਰਡ ਵੀ ਕੱਢ ਲਿਆ ਸੀਗਾ, ਇੱਕ ਇਹਦੇ ਕੋਲ ਪ੍ਰੈਸ ਰਿਪੋਰਟਿੰਗ ਵਾਲਾ ਕਾਰਡ ਸੀਗਾ, ਦੋਹੇ ਕੱਢ ਲਏ ਸੀ ਵੀ ਜਿਹੜੇ ਰਸਤੇ ਦੇ ਵਿੱਚ ਟੋਲ ਪਲਾਜ਼ੇ ਆਉਣੇ, ਕਹਿੰਦਾ ਵੀ ਉਹਨੂੰ ਆਪਾਂ ਦਿਖਾ ਦੇਣਾ, ਆਪਾਂ ਕਲੀਅਰ ਹੋਣਾ। ਮਹਾਂ ਵੀ ਇਹ ਕਿਆ ਲੱਗਿਆ ਕਰਨ? ਇਹ ਕਹਿੰਦਾ ਵੀ ਉਹ ਟੋਲ ਪਲਾਜ਼ੇ ਨਹੀਂ ਆਉਣਾ। ਮਹਾਂ ਟੋਲ ਪਲਾਜ਼ੇ ਨੂੰ ਜਾਣਾ ਨਹੀਂ ਆਪਾਂ ਨੇ, ਵੀ ਅੱਜ ਇੱਧਰ ਨੂੰ ਮਨ ਕਰਦਾ ਬਿੰਦਰਾ ਵਾਲੀ ਸਾਈਡ ਨੂੰ ਜਾਣ ਨੂੰ। ਕਹਿੰਦਾ ਭਾਈ ਚੱਲਦੇ ਆਂ। ਫਿਰ ਸਾਥੀ ਇਹੋ ਜਿਹਾ ਹੋਣਾ ਚਾਹੀਦਾ, ਇੱਕ ਨੇ ਕਹੀ ਦੂਏ ਨੇ ਮੰਨੀ, ਫਿਰ ਦੋਨੇ ਬ੍ਰਹਮ ਗਿਆਨੀ ਹੋ ਜਾਂਦੇ ਆ ਨਾ। ਫਿਰ ਹੁਣ ਬ੍ਰਹਮ ਦਾ ਗਿਆਨ ਤਾਂ ਫਿਰ ਸਾਨੂੰ ਹੁਣ ਹੋਣਾ ਹੀ ਆ ਹੌਲੀ ਹੌਲੀ, ਜਦ ਇਕੱਠੇ ਰਹਿੰਦੇ, ਉੱਠਦੇ ਬੈਠਦੇ ਆ। ਤੇ ਬਾਬੇ ਨਾਨਕ ਦੀ ਕਿਰਪਾ ਦੇ ਨਾਲ ਇਹ ਵੀ ਚੜ੍ਹਦੀ ਕਲਾ 'ਚ ਰਹੇ, ਸਰਪੰਚੀ ਆਪਣੀ ਵਧੀਆ ਢੰਗ ਨਾਲ ਨਿਭਾਵੇ ਤੇ ਵਧੀਆ ਰਿਪੋਰਟਾਂ ਆਉਣ। ਮੈਂ ਮੈਨੂੰ ਵੀ ਇੱਧਰ ਤੇ ਸੁੱਖ ਦਾ ਸਾਹ ਰਹੇ ਆਉਂਦਾ ਵੀ ਤੇਰਾ ਮਿੱਤਰ ਨੇ ਵਧੀਆ ਕੰਮ ਕੀਤੇ ਆ। ਤੇ ਪਰ ਇਹ ਪੰਜ ਸਾਲ ਬਾਅਦ ਕਹਿੰਦੇ ਵੈਸੇ ਜਿੰਨੀ ਮਰਜ਼ੀ, ਇੱਕ ਪਹਿਲਾਂ ਕਹਾਵਤ ਹੋਇਆ ਕਰਦੀ ਸੀਗੀ ਵੀ ਨੇਕੀ ਕਰ ਖੂਹ ਮੇਂ ਡਾਲ, ਇਹ ਕਹਾਵਤ ਚੇਂਜ ਹੋ ਗਈ ਜੀ ਥੋੜ੍ਹੀ ਜਿਹੀ, ਮੈਂ ਕਰੀਏ ਚੇਂਜ, ਬਾਕੀ ਮੈਨੂੰ ਪਤਾ ਨਹੀਂ ਕਿਤੇ, ਵੀ ਨੇਕੀ ਕਰ ਜੁੱਤੀਆਂ ਖਾ। ਇਹ ਪੋਜੀਸ਼ਨ ਹੋ ਗਈ ਹੈ ਜੀ। ਅਹ ਮਤਲਬ ਜਿੰਨਾ ਮਰਜ਼ੀ ਤੁਸੀਂ ਸੇਵਾ ਭਾਵਨਾ ਨਾਲ ਕੰਮ ਕਰ ਲਓ, ਜਿਹਦੀ ਤੁਸੀਂ ਸਭ ਤੋਂ ਵੱਧ ਮਦਦ ਕਰੋਗੇ, ਸੱਟ ਉਹੀ ਟਿਕਾਣੇ ਮਾਰਦਾ ਆ ਕੇ ਐਨ ਉਹੀ ਉਹਦਾ ਬੜਾ ਦੁੱਖ ਲੱਗਦਾ। ਆਪਾਂ ਨਾ ਦਿਲੋਂ ਚੱਲਦੇ ਹੁੰਦੇ ਆ ਅਗਲੇ ਦੇ ਨਾਲ, ਅਗਲਾ ਦਿਮਾਗ ਨਾਲ ਗੇਮ ਖੇਡਦਾ ਸਾਡੇ ਨਾਲ। ਹੁਣ ਮੈਂ ਜਿਹਨੂੰ ਕਹਿ ਰਿਹਾ ਉਹ ਸਮਝ ਵੀ ਰਿਹਾ, ਮੇਰੀ ਵੀਡੀਓ ਵੀ ਦੇਖਦਾ ਉਹ, ਤੇ ਉਹ ਗੱਲ ਵੀ ਸਮਝ ਰਿਹਾ ਵੀ ਯਾਰ ਕਿੱਥੇ ਗੱਲ ਬੋਲੀ ਨੇਤਰ ਨੇ। ਤੇ ਬਹੁਤ ਮੈਂ ਫਿਰ ਪਤਾ ਇੱਕ ਬੰਦਾ ਹੋਰ ਦਸ ਬੰਦਿਆਂ ਦੀ ਹੈਲਪ ਹੋਣ ਤੇ ਵੀ ਰੋਕ ਦਿੰਦਾ। ਸਾਡੀ ਸਾਡੀ ਡਿਊਟੀ ਹੈ ਵੀ ਚਲੋ ਹੈਲਪ ਕਰਦੇ ਜਾਈ ਜਾਓ। ਜਦ ਇੱਕ ਬੰਦਾ ਕਿਤੇ ਆ ਕੇ ਕੋਈ ਗਲਤ ਕੰਮ ਕਰ ਜਾਂਦਾ ਨਾ, ਹੈਲਪ ਦਾ ਗਲਤ ਫਾਇਦਾ ਉਠਾਉਂਦਾ ਹੈ, ਉੱਥੇ ਫਿਰ ਉਹ ਗਾਹਾਂ ਵਾਲੇ ਪਤਾ ਨਹੀਂ ਕਿੰਨੇ ਬੰਦਿਆਂ ਦਾ ਅੱਗਾ ਮਾਰਦਾ ਹਨਾ, ਕਿਉਂਕਿ ਦਿਮਾਗ ਤੇ ਸਾਡੇ ਤੇ ਅਸਰ ਹੁੰਦਾ ਹੈ ਕਿਸੇ ਵੀ ਗੱਲ ਦਾ ਵੀ ਯਾਰ ਅਸੀਂ ਦਿਲੋਂ ਕਰ ਰਹੇ ਹਾਂ ਬੰਦੇ ਦਾ, ਬੰਦਾ ਸਾਡੇ ਨਾਲ ਚਲਾਕੀਆਂ ਖੇਡਦਾ। ਫਿਰ ਉਹ ਛੱਡੋ ਯਾਰ, ਇਹ ਟੌਪਿਕ ਨੂੰ ਬੰਦ ਕਰਕੇ ਆਪਣੀ ਮਾਸੀ ਦੇ ਕੋਲ ਆਇਆ ਮੈਂ। ਜਿਹੜੀ ਮੇਰੀ ਮਾਸੀ ਆ, ਬੜੀ ਪਿਆਰੀ ਮਾਸੀ ਆ ਮੇਰੀ, ਮੇਰੀ ਮਾਂ। ਜਦ ਇਹਦੀ ਸ਼ਕਲ ਦੇਖ ਲੈਂਦਾ ਫਿਰ ਮੈਂ ਨਾ, ਮੈਨੂੰ ਵੀ ਮਾੜਾ ਜਿਹਾ ਦਿਲ, ਅੱਜ ਮੈਨੂੰ ਢਿੱਲੀ ਜਿਹੀ ਲੱਗੀ ਥੋੜ੍ਹੀ ਜਿਹੀ, ਇਹਦੀ ਸ਼ਕਲ ਨਾ ਥੋੜ੍ਹੀ ਸੁੱਜੀ ਸੁੱਜੀ ਜਿਹੀ ਹੋਈ ਹੈ। ਤੁਹਾਨੂੰ ਮੈਂ ਮਿਲਾਉਂਦਾ, ਖੜ੍ਹ ਜਾਓ ਇੱਕ ਮਿੰਟ। ਹਨੇਰੇ ਦੇ ਵਿੱਚ ਅਸੀਂ ਤੇ ਹੁਣ ਲਾਈਟ ਲੂਟ ਦਾ ਪਤਾ ਨਹੀਂ। ਹਾਂ, ਬਣ ਗਈ ਲਾਈਟ, ਬਣ ਗਈ ਗੱਲ। ਮੈਨੂੰ ਆਈਡੀਆ ਹੁੰਦਾ ਕਿ ਇਹਦਾ। ਮੇਰੀ ਮਾਸੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਕਿੱਦਾਂ?
ਬਸ।
ਜਿਹੜੇ ਦਿਨ ਨਿਕਲਦੇ ਆ।
ਠੀਕ ਨਿਕਲਦੇ ਆ
ਹਾਂ, ਬਸ।
ਬਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਰਾਜੀ ਖੁਸ਼ੀ ਰਹਿਣ ਜੀ।
ਹਾਂ, ਨਹੀਂ ਬੀਬੀ, ਪਤਾ ਨਹੀਂ ਪਤਾ ਕਿਆ ਗੱਲ ਹੈ, ਜੇਕਰ ਹੁਣ ਸਵਾਲ ਪੈਦਾ ਹੋ ਜਾਣਾ, ਬਸ ਮੁੰਡੇ ਸੇਵਾ ਨਹੀਂ ਕਰਦੇ ਤੇਰੇ, ਬਹੂਆਂ ਸੇਵਾ ਨਹੀਂ ਕਰਦੀਆਂ।
ਹਾਂ,
ਆ ਵੀ ਲੈ, ਹੁਣ ਇਹਦਾ ਇਹਦੇ ਇਹਦਾ ਵੀ ਕੁਝ ਹੋਰ ਹੀ ਮਤਲਬ ਨਿਕਲਦਾ, ਉਹਦਾ ਕਹਿਣ ਦਾ ਗੱਲ ਕੁਝ ਹੋਰ ਹੁੰਦੀ ਹੈ ਪਰ ਮੀਨਿੰਗ ਹੋਰ ਨਿਕਲ ਜਾਂਦੇ ਆ ਬਾਈ, ਹੈਨਾ?
ਕਰ ਕਰਦੀਆਂ। ਹਾਂ
ਟਾਈਮ ਕਰ ਰੋਟੀ ਮਿਲਦੀ ਆ ਸਾਰਾ ਕੁਛ।
ਇਹਨੂੰ ਪਤਾ ਕਿਆ ਚੱਕਰ ਆ?
ਹਾਂ
ਹਾਂ, ਤੇ
ਉਹ ਹੋਲੇ ਮਹੱਲੇ ਨੂੰ ਨਹੀਂ ਜਾਣਾ,
ਹਾਂ,
ਹਾਂ,
ਬਹੁਤ ਦਿਮਾਗ ਇੱਧਰ
ਹੋਲੀ ਟੈਨਸ਼ਨ ਲੱਗੀ ਪਈ ਮੈਂ।
ਅੱਛਾ ਉਹ ਚੱਲ ਰਹੀ ਹੈ ਗੱਲ। ਹਾਂ, ਹੋਲੇ ਮਹੱਲੇ ਨੂੰ ਜਾਂਦੇ ਜਿਹੜੇ, ਠੀਕ ਹੈ।
ਹਾਂ
ਸੇਵਾ ਇਹ ਮਾ- ਮਾਸੀ ਸਾਡੀ ਸੇਵਾਦਾਰ ਨਹੀਂ ਹੈ, ਸੰਗਤ ਲੈ ਕੇ ਜਾਂਦੀ ਹੁੰਦੀ ਹੈ
ਉੱਧਰ ਜਾਣਾ ਵੀ ਸੰਗਤ ਜਾਣੀ ਆ।
ਹਾਂ, ਬਸ।
ਹੋਲੇ ਮਹੱਲੇ ਨੂੰ। ਹਾਂ, ਇਹ ਗੱਲ ਤੁਹਾਡੀ ਠੀਕ ਹੈ, ਉਹਦੇ ਕਰਕੇ ਥੋੜ੍ਹਾ ਜਿਹਾ ਦਿਮਾਗ ਉਧਰ ਨੂੰ ਘੁੰਮਦਾ ਹੈ।
ਹਾਂ
ਉਦਾਂ ਠੀਕ ਹੈ। ਸ਼ੂਗਰ ਸ਼ੱਕਰ ਦਾ ਕੀ ਹਾਲ ਆ ਤੇਰੇ ਦਾ?
ਹਾਂ, ਬਸ। ਚੈੱਕ ਨਹੀਂ ਕਰਾਈ ਮੈਂ, ਚੈੱਕ ਨਹੀਂ ਕਰਾਈ ਮੈਂ।
ਲੈ ਬਸ ਕੋਈ ਜਵਾਬ ਨਹੀਂ ਬਸ। ਕਿੰਨੇ ਕੁ ਦਿਨ ਹੋ ਗਏ?
ਬਸ, ਮੈਂ ਕਹਿੰਦੀ ਦੋ ਮਹੀਨੇ ਹੋ ਗਏ ਨੇ।
ਨਹੀਂ, ਫਿਰ ਇਹ ਤਾਂ ਗਲਤ ਗੱਲ ਹੈ।
ਬਸ।
ਉਹ ਖਾਣੇ ਪੀਣੇ 'ਤੇ ਕੰਟਰੋਲ ਹੈਗਾ ਕਿ ਨਹੀਂ?
ਖਾਣੇ ਪੀਣੇ ਦਾ, ਫਿੱਕੀ ਚਾਹ ਪੀਂਦੀ ਮੈਂ।
ਅੱਛਾ, ਬਾਕੀ ਸਭ ਕੁਝ ਚੱਲਦਾ ਪਿਆ ਕਿ ਚਾਹ ਫਿੱਕੀ ਪੀਂਦੀ ਆ?
ਨਾ ਨਾ, ਮਿੱਠਾ ਮੁੱਠਾ ਨਹੀਂ ਖਾਂਦੀ।
Very good.
ਹਾਂ।
ਮੇਰੇ ਨਾਲ ਤੇ ਤਾਂ ਤੂੰ ਸਿਆਣੀ ਹੈ, ਮੈਂ ਤਾਂ ਆਪ ਮੂਰਖ, ਮੈਂ ਛੱਡਦਾ ਹੀ ਕੁਛ ਨਹੀਂ। ਘਰ ਦੇ ਮੈਨੂੰ ਲਹੂ ਪੀ ਜਾਂਦੇ ਹਰ ਮੈਂ ਖਾਂਦਾ ਵੀ ਵੀਡੀਓ ਦੇ ਵਿੱਚ ਐ ਚੱਕ ਕੇ ਸਾਰਿਆਂ ਦੇ ਸਾਹਮਣੇ, ਲੋਕ ਵੀ ਮੇਰੇ ਹੀ ਮਗਰ ਪੈਂਦੇ ਆ।
ਬਸ।
ਸਹੀ।
ਸਰਪੰਚ ਸਾਹਿਬ, ਗੱਲ ਏਦਾਂ ਹੈ, ਪਤਾ ਨਹੀਂ ਯਾਰ, ਦੇਖ ਲਓ ਜਿਹੜੀ ਚੀਜ਼ ਤੇ ਆਪਾਂ ਨੂੰ ਮਨਾ ਕਰੀਏ ਨਾ, ਮੈਂ ਜੇਕਰ
ਹਾਂ ਜੀ। ਉਹਦੇ ਕ੍ਰੇਵਿੰਗ ਹੁੰਦੀ ਹੈ ਮਨ ਦੇ ਵਿੱਚ, ਜਿਹੜੀ ਚੀਜ਼ ਨੂੰ ਮਨਾ ਕਰ ਲਓ ਬੰਦੇ ਨੇ ਜਾਣਾ ਹੀ ਉੱਧਰ ਨੂੰ ਹੁੰਦਾ ਹੈ।
ਉਧਰ ਨੂੰ ਮਨ ਦੇ ਵਿੱਚ ਹੁੰਦਾ ਨਾ,
ਹਾਂ, ਮਨ ਦੇ ਵਿੱਚ ਜਾਂਦਾ ਹੀ ਉੱਧਰ ਨੂੰ ਮਨ। ਮਨ ਹੈ ਹੀ ਬੇਈਮਾਨ ਹੈ ਜਾਂਦਾ ਹੈ।
ਮੈਂ ਤੁਹਾਨੂੰ ਦੱਸਦਾ, ਅਸੀਂ ਨਵਾਂ ਸ਼ਹਿਰ ਵਾਲੇ ਏਰੀਏ ਦੇ ਵਿੱਚ ਕਿਤੇ ਨਾਟਕ ਕਰਨ ਗਏ ਤੇ ਕੋਈ ਸਥਾਨ ਸੀਗਾ ਵੀ ਮੈਨੂੰ ਹੁਣ ਮੈਨੂੰ ਪਤਾ ਨਹੀਂ ਵੀ ਕਿ ਪੀਰਾਂ ਦਾ ਸਥਾਨ ਤਾਂ ਜਾਂ ਕੋਈ ਬਾਬਿਆਂ ਦਾ, ਕਿਤੇ ਮੇਰੇ ਦਿਮਾਗ 'ਚ ਨਹੀਂ ਗਏ ਸੀਗੇ।
ਹਾਂ। ਹੂੰ। ਹੂੰ। ਅੱਛਾ। ਠੀਕ ਹੈ ਜੀ।
ਸਾਨੂੰ ਗੱਡੀ 'ਚ ਤੇ ਜਦੋਂ ਉਤਰੇ, ਅਸੀਂ ਕਿਹਾ ਵੀ ਕਿੱਥੇ ਜਿਹਨੂੰ ਹੈ ਵੀ ਕਾਫੀ ਮਤਲਬ ਜੰਗਲ ਜਿਹਾ ਏਰੀਆ ਜਿਹਾ ਸੀਗਾ ਵੀ ਆਲੇ ਦੁਆਲੇ ਬੂਟੇ ਬਾਟੇ ਬਹੁਤ ਸੀ, ਪਿੰਡ ਦੇ ਵਿੱਚ ਬਾਗ ਬਾਗਬਾਨੀ ਜੀ ਦੇ ਵਿੱਚ ਸੀਗੀ ਜਗ੍ਹਾ ਉਹ।
ਹੂੰ ਹੂੰ ਹੂੰ। ਠੀਕ ਹੈ।
ਉੱਥੇ ਕੋਈ ਹੈਗਾ ਸੀ ਕੋਈ ਪ੍ਰੋਗਰਾਮ, ਉੱਥੇ ਵੀ ਸਾਡਾ ਸ਼ਾਮ ਨੂੰ ਨਾਟਕ ਰੱਖਿਆ ਵਾ ਸੀਗਾ।
ਹੂੰ।
ਗੱਡੀ ਦੇ ਕੋਲ ਅਸੀਂ ਦਸਤਾ ਫੋਨ ਕਰਕੇ ਵੀ ਸਾਡੀ ਗੱਡੀ ਆ ਗਈ, ਸਾਨੂੰ ਦੱਸੋ ਅਸੀਂ ਗੱਡੀ ਕਿੱਥੇ ਲਾਈਏ, ਕਿਆ ਕਰੀਏ ਕਿਆ ਨਾ ਕਰੀਏ, ਹੈ ਨਾ।
ਹਾਂਜੀ, ਠੀਕ ਹੈ। ਬਿਲਕੁਲ।
ਉਹ ਗੱਡੀ ਲਾ ਕੇ ਅਸੀਂ ਉੱਥੇ ਖੜ੍ਹ ਗਏ ਤੇ ਬੰਦਾ ਆ ਗਿਆ, ਕਹਿੰਦਾ ਭਾਜੀ ਵੀ ਗੱਡੀ ਲਿਆਓ ਉੱਥੇ ਨੂੰ ਅੰਦਰ ਨੂੰ।
ਹੂੰ। ਹਾਂਜੀ।
ਠੀਕ ਹੈ, ਗੱਡੀ ਨੂੰ ਸਾਨੂੰ ਮਤਲਬ ਇਹ ਸੋਚ ਲਓ ਵੀ ਦੋ ਤਿੰਨ ਸੌ ਮੀਟਰ ਲੈ ਗਿਆ ਡੇਰੇ ਦੇ ਅੰਦਰ ਜਿੱਧਰ ਨੂੰ ਜਾਣਾ ਤਾਂ।
ਹੂੰ। ਹਾਂ।
ਮੈਂ ਕਿਹਾ ਇਹ ਜੰਗਲੇ ਜੰਗਲ ਪਾ ਲਿਆ ਸਾਨੂੰ ਵੀ ਇਹ ਕੀ ਚੱਕਰ ਹੈ, ਜਿੱਥੇ ਸਾਨੂੰ ਉੱਥੇ ਤੇ ਖੜ੍ਹ ਕੇ ਮੈਂ ਵੀ ਇਹ ਹੋਰੇ ਪਾਸੇ ਨੂੰ ਲਈ ਜਾਈ ਜਾਂਦਾ।
ਅੱਛਾ। ਹਾਂ ਹਾਂ ਹਾਂ। ਹਾਂ। ਸਹੀ ਹੈ।
ਗੱਡੀ 'ਚ ਉਤਰਦੀ ਸਾਰ ਕਹਿੰਦਾ ਬਾਈ ਜੀ ਨੋਟ ਕਰਿਓ, ਇੱਕ ਤਾਂ ਇਹ ਜਗ੍ਹਾ ਦੇ ਉੱਪਰ ਪਿਸ਼ਾਬ ਨਹੀਂ ਕਰਨਾ ਕਿਸੇ ਨੇ, ਠੀਕ ਹੈ, ਇੱਕ ਬਾਈ ਕਹਿੰਦਾ ਇੱਥੇ ਥੁੱਕਣਾ ਨਹੀਂ ਹੈਗਾ।
ਠੀਕ ਹੈ। ਹਾਂ। ਹਾਂ।
ਅੱਛਾ।
ਦੋ ਗੱਲਾਂ ਕਹਿਤੀਆਂ, ਦੋਹਾਂ ਦਾ ਹੀ ਪ੍ਰੈਸ਼ਰ।
ਬਾਥਰੂਮ ਵੀ ਕਿਹੇ ਜਾ ਆਇਆ ਬਾਥਰੂਮ ਪਹਿਲਾਂ। ਮੈਂ ਕਿਹਾ ਚਲੋ ਪਹਿਲਾਂ ਯਾਰ ਗੱਡੀ ਮੋੜੋ, ਬਾਥਰੂਮ ਬੂਥਰੂਮ ਕਰਿਆ ਆਓ ਆਪਣਾ ਪਹਿਲਾਂ,
ਸਹੀ ਗੱਲ ਹੈ। ਜਿਹੜਾ ਸਾਡਾ ਦਿਮਾਗ ਹੈ ਨਾ, ਹਾਂ ਹਾਂ,
ਹਨਾ। ਅਸੀਂ ਦੋ ਢਾਈ ਘੰਟੇ ਰਹਿਣਾ ਦਾ, ਮੁੜ ਕੇ ਉਹ ਉਹ ਕਹੇ ਵੀ ਜੇ ਸਟੇਜ ਪਰੇ ਬਾਥਰੂਮ ਆ ਗਿਆ, ਕਿੱਥੇ ਨਹੀਂ ਜਾਉਂਗੇ। ਉਧਰ ਥੁੱਕ ਮੂੰਹ ਦੇ ਵਿੱਚ ਧੈੜ ਧੈੜਾ ਵੇ, ਗਲਾਸ ਦੇ ਗਲਾਸ ਦੇ ਭਰ ਭਰ ਕੇ ਆਉਣ ਦੇ ਨਾ ਚੀਜ਼ ਕਿਆ ਏ,
ਫੇਰ
ਚੀਜ਼
ਜਿਹੜੀ ਚੀਜ਼ ਨੂੰ ਆਪਾਂ ਮਨਾ ਕਰੀਏ।
ਮਨਾ ਕਰੀਏ।
ਹੁਣ ਉਹਨਾਂ ਨੂੰ ਡਾਕਟਰ ਕਹਿੰਦੇ ਤੁਸੀਂ ਮਿੱਠਾ ਨਹੀਂ ਖਾਣਾ, ਬਾ ਕਿੱਥੇ ਮਰਜੀ ਬਵੇ ਮਿੱਠੇ ਪਰੇ ਅੱਖ ਜਾਣੀ ਸਿੱਧੀ।
ਹੂੰ,
ਉਹ ਲੱਡੂ ਨੂੰ ਜਮਾ ਹੀ ਪਸੰਦ ਨਹੀਂ ਤਾਂ ਕਰਦਾ, ਜਿੱਦਾਂ ਡਾਕਟਰ ਨੇ ਮਨਾ ਕਰਿਆ ਲੱਡੂ ਹੀ ਜਾਂਦਾ ਅੰਦਰ ਨੂੰ।
ਸਹੀ ਗੱਲ ਹੈ। ਹਾਂ, ਪਤਾ ਕਿਆ ਗੱਲ ਹੈ,
ਬਸ ਮੈਂ ਨਹੀਂ ਖਾਂਦੀ।
ਤੂੰ ਨਹੀਂ ਖਾਂਦੀ ਨਾ ਹੈ
ਸਾਡਾ ਦਿਮਾਗ ਇਹੋ ਜਿਹਾ ਹੈ, ਸਾਡਾ ਦਿਮਾਗ ਇਹੋ ਜਿਹਾ, ਉਹਨੂੰ ਤੁਸੀਂ ਉਹ ਦੱਸ ਦਿਓ, ਕੋਈ ਇੰਸਟਰਕਸ਼ਨ ਦੇ ਦਿਓ ਵੀ ਹਾਂ ਤੈਂ ਕਾਲੀ ਬਿੱਲੀ ਬਾਰੇ ਨਹੀਂ ਸੋਚਣਾ, ਦਿਮਾਗ 'ਚ ਕਿਆ ਸੋਚੂਗਾ ਦਿਮਾਗ?
ਕਾਲੀ ਬਿੱਲੀ ਵਾਲੀ
ਹੈਂ?
ਐ ਗਲੇ ਬਾਈ
ਦਿਮਾਗ 'ਚ ਵੀਡੀਓ ਕਿਹਦੀ ਹੋਣੀ?
ਕੁਦਰਤੀ ਹੋਏ
ਕੁਦਰਤੀ ਹੈ ਆਪਣੇ ਮਾਈਂਡ ਦੇ ਵਿੱਚ ਤਾਂ।
ਹਾਂ, ਕੁਦਰਤ ਨਹੀਂ, ਦਿਮਾਗ ਸਾਡਾ ਨਾ ਨੋ ਨੂੰ ਐਕਸੈਪਟ ਨਹੀਂ ਕਰਦਾ।
ਮੰਮੀ। ਹੈਲੋ, ਆਏ ਤਾਂ ਤੂੰ ਦੇਖ ਖਾ ਲੈਂਦੀ ਗੁਰਦੁਆਰੇ।
ਹਾਂਜੀ,
ਬਹੁਤ ਨਾਲ ਮੈਂ ਮੈਂ ਕਿਤੇ ਖਾਂਦੀ ਮੈਂ ਫਿਰ ਅਮ,
ਪ੍ਰਸ਼ਾਦ ਤਾਂ ਖਾ ਲੈਂਦੀ ਹੈ ਨਾ ਗੁਰਦੁਆਰੇ ਵਾਲਾ। ਅੱਛਾ,
ਇਹ ਤਾਂ ਇੱਕ ਦਿਨ ਛੱਡ ਕੇ।
ਪ੍ਰਸਾਦ ਨੀ।
ਘਰਾਂ ਦਾ ਬਈ, ਘਰਾਂ ਦਾ ਚੱਲ ਇਹਨੂੰ ਰੋਕ ਰੱਖ ਦਿੰਦਾ ਆਪਣਾ ਗੁਰਦੁਆਰੇ ਕਿ ਨਹੀਂ ਤਾਂ ਮਿੱਠਾ ਮੂੰਹ ਕਰੇ ਜਾਂਦੀ ਮੰਮੀ ਤੂੰ।
ਮੈਂ ਤੇ ਦੇਖ ਲੈ ਦਿੰਦੀ ਕਿਤੇ।
ਨਹੀਂ ਜਮਾ ਵੀ ਨਹੀਂ, ਕੋਈ ਗੱਲ ਨਹੀਂ।
ਹਾਂ
ਆ
ਹੁਣ ਤੂੰ ਮੇਰੀ ਗੱਲ ਸੁਣ, ਹੁਣ ਪੋਤੇ ਪੋਤੇ ਦੇਖ ਲਏ ਆਪਾਂ ਨੇ, ਕੋਈ ਗੱਲ ਨਹੀਂ, ਬਾਬਾ ਨਾਨਕ ਬਸ ਆਪੇ।
ਨਾ ਨਾ, ਪਰ ਐਂ ਤਾਂ ਗੋਲੀ ਨਹੀਂ ਜਾਂਦੀ ਹੈ, ਪਰ
ਹਾਂ,
ਬ- ਦੋ ਟਾਈਮ ਲੈਂਦੀ ਮੈਂ ਗੋਲੀ।
ਪਰ ਬਾਤ ਜੇ ਮਿੱਠੇ ਦਾ ਪੰਗਾ ਗਲਤ ਹੈ।
ਤੇਰੀ ਚਾਹਨਾ ਹੈਗੀ ਕੋਈ? ਮੈਨੂੰ ਦੱਸ ਦੇ, ਚਾਹਨਾ ਹੈ?
ਚਾਣਾ
ਦੱਸ, ਹੈ ਕੋਈ ਮਨ ਚ ਹੈ ਖਿਆਲ ਕੋਈ ਜਾਣਾ ਕਿਧਰ ਘੁੰਮਣ?
ਬਸ ਨਾ ਨਾ,
ਹਾਂ ਦੇਖ ਲੈ,
ਨਾ ਜੇ ਨਾ
ਹੋਲੇ ਬਾਅਦ ਟੁਕੇ।
ਚੱਲ ਹੋਲੇ ਦੇ ਬਾਅਦ ਹੋਲੇ ਬਣਾ ਲੈਂਦੇ ਪਲਾਨ।
ਹਾਂ, ਆਹ
ਜੇ ਨਾਨਕੇ ਜਾਣਾ ਤਾਂ ਦੇਖ ਲੈ।
ਹੂੰ?
ਆਹੋ, ਲੈ
ਹਾਂ,
ਨਾਨਕਿਆਂ ਨੂੰ ਜਾਣਾ ਹੈ, ਕੋਈ ਗੁਰਦੁਆਰੇ 'ਚ ਜਾਣਾ, ਕਿਤੇ ਘੁੰਮਣ, ਬਣਾ ਲੈਂਦੇ ਆ ਪਲਾਨ।
ਹੋਰ ਕਿਆ।
ਹੋਰ ਕਿਆ, ਆ
ਜ਼ਰੂਰ।
ਹੋਲੇ ਦੇ ਬਾਅਦ ਹੈ।
ਕਣਕ ਵਿੱਚ ਹੋਲੇ ਤੇ ਬਾਅਦ ਦਾ ਹਨਾ।
ਹੂੰ,
ਹਾਂ,
ਮੈਨੂੰ ਤਾਂ ਲੱਗਦਾ ਸੁਖਵੀਰ ਨਾਲ ਹੀ ਕੱਲ ਨੂੰ ਹੀ ਤਿਆਰੀ ਕਰੀ ਫਿਰਦੇ ਆ ਆਹ ਆਪਣਾ ਉਹਨੂੰ ਜਾਣ ਵਾਸਤੇ ਅੰਮ੍ਰਿਤਸਰ ਨੂੰ।
ਅੰਮ੍ਰਿਤਸਰ। ਹਾਂ,
ਬਾਅਦ ਕਾ ਕਰ ਦੂੰ, ਤੁਸੀਂ ਜਾਇਓ।
ਹਾਂ ਜਾਇਆ ਉਹ ਤੇ ਤਾਂ ਜਾ ਨਹੀਂ ਹੋਣਾ ਦਾ।
ਹਾਂ, ਮੈਂ ਤਾਂ ਪਰਸੋਂ ਨੂੰ।
ਉਹ ਮੈਂ ਔਰ ਸਰਪੰਚ ਗਏ ਤੇ ਥੋੜੇ ਦਿਨ ਹੋ ਗਏ ਸੀ, ਮਤਲਬ ਤਿੰਨ ਚਾਰ ਦਿਨ ਹੋ ਗਏ ਸੀ, ਜਾ ਕੇ ਆਏ ਆ,
ਹੂੰ, ਹੁਣੇ ਗਏ ਸੀ ਥੋੜੇ ਦਿਨ ਪਹਿਲਾਂ ਹੀ।
ਅੱਛਾ।
ਘੁੰਮ ਕੇ ਆਏ। ਇੱਕ ਮੁੰਡਾ ਹੋਰ ਸੀਗਾ ਸਾਡੇ ਨਾਲ, ਅੰਮ੍ਰਿਤਸਰ ਸਾਰੇ ਗੁਰਦੁਆਰੇ 'ਚ ਘੁੰਮ ਕੇ ਆਏ।
ਹੂੰ।
ਬਸ ਆਉਂਦੀ ਸਾਰ ਉਹਨਾਂ ਨੇ ਲਾ- ਲਾਲਾ ਚੱਕ ਲਿਆ, ਕੱਲਾ ਘੁੰਮਦਾ ਤੂੰ, ਅਸੀਂ ਵੀ ਜਾਊਂਗੇ ਫਲਾਣਾ ਟਿਮਕਾ।
ਹੂੰ,
ਸਟ੍ਰਾਈਕ ਪਰ ਆ ਗਏ ਘਰ ਦੇ ਜਿਹਦੇ। ਉਹਨਾਂ ਨੇ ਅੱਜ ਆਰਡਰ ਸੁਣਾ ਦਿੱਤਾ ਵੀ ਸਵੇਰੇ ਸਾਡੀ ਤਿਆਰੀ ਹੈ ਜਾਣ ਦੀ।
ਹਾਂ, ਬਸ
ਤੇ ਮੈਨੂੰ ਇਹ ਵੀ ਕਹਿ ਦਿੱਤਾ ਵੀ ਕਿੰਨੇ ਹਜ਼ਾਰ ਰੁਪਈਆ, ਪੰਜ ਹਜ਼ਾਰ ਰੁਪਈਆ ਕੈਸ਼ ਲੈ ਕੇ ਆਇਓ।
ਤੇ ਘਰ ਦੇ ਪੰਜ ਫਾਈਵ ਹਾਂ, ਕੈਸ਼ ਲੈ ਕੇ ਆਏ।
ਨਾਲੇ ਉਹਨਾਂ ਦੇ ਅਕਾਊਂਟਾਂ ਦੇ ਵਿੱਚ ਪੇਮੈਂਟ ਹੈਗੀ ਹੈ, ਸਾਰੇ ਪਾਸੇ ਦੇਣੀ ਆ, ਉਹਨੂੰ ਕੈਸ਼ ਮੰਗਾਇਆ ਉਹਨਾਂ ਹੈਂ।
ਹਾਂ, ਉਹ ਤਾਂ ਕਾਰਡ ਅਲੱਗ ਲੈ ਕੇ ਜਾਣੇ ਤੁਹਾਡੇ, ਕਾਰਡ ਤਾਂ ਅਲੱਗ ਲੈ ਹੋ ਜਾਣਾ ਉਹਨਾਂ ਨੇ, ਵੀ ਕੈਸ਼ ਵੀ ਤਾਂ ਚਾਹੀਦਾ ਰਸਤੇ 'ਚ।
ਨਹੀਂ, ਆਲਰੇਡੀ ਉਹਨਾਂ ਕੋਲ ਗੂਗਲ ਪੇ ਚੱਲਦੇ ਆ, ਗੂਗਲ ਪੇ ਦੇ ਵਿੱਚ ਪੇਮੈਂਟਾਂ ਪਾਈਆਂ ਹੋਈਆਂ।
ਬਸ
ਠੀਕ ਹੈ।
ਹਾਂ, ਕਿਆ ਚੀਜ਼ ਹੋ ਗਿਆ?
ਲੈ ਬਈ,
ਨਹੀਂ ਯਾਰ,
ਉਹ ਤੇਰੀ ਕਚੌਰੀ ਨਾ ਹੀ, ਉਹ ਵੀਰੇ
ਖਾ ਤੂੰ ਨਾ, ਖਾ ਖਾ।
ਖਾ ਲੈ, ਇੱਕ ਹੀ ਖਾ ਲੈ।
ਇਹ ਤਾਂ ਰੋਂਡੀ ਹੋ ਗਈ ਏ ਯਾਰ। ਨਾ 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 ਨਾ।
ਖਾ ਤੂੰ ਖਾ ਲੈ ਸਰਪੰਚ, ਲੈ ਖਾ ਲੈ।
ਉਹ ਤੂੰ ਮੇਰੀ ਗੱਲ ਤਾਂ ਸਮਝ, ਇਹਨੂੰ ਇੱਥੇ ਨਾ ਰੱਖ, ਮੇਰੀ ਗੱਲ ਸਮਝ।
ਨਾ ਨਾ, ਤੂੰ ਖਾ, ਮੈਨੇ ਖਾ ਖਾ
ਮੇਰੀਆਂ ਬਾਈ ਦੋ ਬੰਨ ਦੇ, ਮੈਨੂੰ ਨਹੀਂ ਪਤਾ, ਮੈਂ ਨਹੀਂ ਖਾ ਸਕਦਾ।
ਨਹੀਂ ਨਹੀਂ, ਖਾ ਲੈ, ਖਾ ਲੈ।
ਮੇਰੇ ਕੋ ਇਹਨੂੰ ਪੁੱਛ ਕੇ ਦੇਖ, ਰਸਤੇ ਦੇ ਵਿੱਚ ਮੇਰਾ ਨਾਸ ਮਾਰਿਆ ਵਾ ਢਿੱਡ ਦਾ ਹੈ ਗਿਆ।
ਉਹ ਕੁਝ ਨਹੀਂ ਹੁੰਦਾ, ਛੋਟੇ ਛੋਟੇ ਤਾਂ ਹੈਗੀਆਂ।
ਫਿਰ ਹੁਣ ਕਰੀਏ ਬੰਨ ਬੰਨਣੇ ਵਾਲਾ ਕੰਮ ਹੋ ਗਿਆ ਤਾਂ ਹੁਣ।
ਚੱਕ ਦੇ ਬੱਟੇ,
ਸਹੀ ਗੱਲ ਹੈ।
ਕੋਈ ਨੀ, ਬੰਨੇ ਲੈ ਤੇ
ਨਹੀਂ ਨਹੀਂ ਨਹੀਂ, ਤੂੰ ਬੰਨ ਕੇ ਦੇ ਦੇ ਮੈਨੂੰ ਲਿਫਾਫੇ 'ਚ ਪਾ ਕੇ।
ਪਹਿਲਾਂ ਚਾਹ ਨੂੰ ਮਨਾ ਕਰਦੇ, ਚਾਹ ਜ਼ਬਰਦਸਤੀ ਪਿਲਾਤੀ।
ਤੂੰ ਖਾ ਖਾ ਲੈ, ਖਾ ਲੈ,
ਅਰੇ ਐ ਸੌ ਲੱਗੇ ਜਾਂ ਵੀ ਜ਼ਬਰਦਸਤੀ ਵਾਲਾ ਕੰਮ ਹੋ ਗਿਆ।
ਹਾਂ, ਮੈਂ ਤਾਂ ਪਹਿਲਾਂ
ਚੱਕ ਦੇ ਫੱਟੇ।
ਨਹੀਂ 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 ਨਹੀਂ, ਉਹ ਤੂੰ
ਕਹਿ ਕੇ ਗਿਆ ਆ ਔਰ ਵੀ ਮੈਂ ਚਾਹ ਨੂੰ ਜਵਾਬ ਦਿਓ।
ਤੁਸੀਂ ਉਹ
ਨਵਜੋਤ ਸਿੱਧੂ ਵਾਲਾ ਕੰਮ ਕਰਦੇ
ਇਹਨੇ ਸੁਣੀ, ਸੌ ਲੱਗੇ ਗੁਰੂ ਦੀ, ਗੁਰੂ ਦੀ ਸੌ ਤੇ ਉੱਪਰ ਨਹੀਂ, ਮਾਂ ਦੀ ਸੌ ਲੱਗੇ ਮੈਨੂੰ, ਕੁੜੀ ਦੀ ਸੌ ਲੱਗੇ।
ਹਾਂ
ਤੇ ਨਵਜੋਤ ਸਿੱਧੂ ਦਾ ਕਹਿੰਦਾ ਹੁੰਦਾ
ਸੁਣ ਲੈ ਨਵਜੋਤ ਸਿੱਧੂ ਦੀ ਗੱਲ, ਇਹਨੇ ਉਹ ਉੱਥੇ ਤੇ ਕਿਹਾ, ਕਹਿੰਦਾ ਚਾਹ ਜ਼ਿਆਦਾ ਪੀ ਹੋਗੀ, ਕਹਿੰਦਾ ਬਾਈ ਚਾਹ ਚ ਉਹਨੂੰ ਤੂੰ ਪਹਿਲੇ ਚ ਤਾਂ
ਹਾਂ,
ਨਾ,
ਹੀ ਤੈਨੂੰ ਇੱਥੇ ਜਦ ਮੋਟਰਸਾਈਕਲ ਚੱਕਿਆ ਤੈਨੂੰ ਕਿਹਾ ਨਾ ਵੀ ਅਸੀਂ ਨਹੀਂ ਕੁਝ ਵੀ ਲੈਣਾ।
ਕੁਝ ਲੈਣਾ।
ਉਹ ਬੇਬਸ ਹੋਇਆ ਵਾ ਕੰਮ
ਸਹੀ ਗੱਲ ਹੈ।
ਕੁਛ ਨਹੀਂ ਹੁੰਦਾ। ਚਾ ਇੱਕ ਇੱਕ ਤਾਂ ਖਾ ਇਹਨੇ
ਉੱਥੇ ਦੇ ਕੋਈ ਚ। ਨਹੀਂ ਨਹੀਂ, ਖਾਣੀ ਨਹੀਂ, ਤੂੰ ਮੈਨੂੰ ਬੰਨ ਦੇ ਇਹ, ਮੈਨੂੰ ਬੰਨ ਦੇ ਨਾਲ ਨਾ।
ਸ਼ਾਮ ਨੂੰ। ਉਹ ਕਹਿੰਦਾ, ਉਹ ਕਿਹੜਾ ਕਹਿੰਦਾ ਹੁੰਦਾ, ਨੱਪ ਦੇ ਕਿੱਲੀ।
ਹਾਂ, ਦੱਬ ਦੇ ਕਿੱਲੀ, ਪਤਾ ਨਹੀਂ ਕਿਆ ਕਹਿੰਦਾ ਹੁੰਦਾ ਨਵਜੋਤ ਸਿੱਧੂ।
ਅੱਜ ਜਲੰਧਰ, ਕੱਲ ਨੂੰ ਦਿੱਲੀ ਹੈ।
ਨਹੀਂ ਨਹੀਂ, ਨੱਪ ਦੇ ਕਿੱਲੀ ਕੁਛ ਐਕਣਾ ਕਹਿੰਦਾ ਹੁੰਦਾ ਕੱਲੀ ਉਹ।
ਹਾਂ ਸ਼ਾ- ਹਾਂ, ਨਾ ਨਾ, ਦਿੱਲੀ ਵੀ ਕਹਿੰਦਾ ਹੁੰਦਾ ਨਾਲ।
ਹੂੰ, ਅੱਛਾ ਅੱਜ, ਅੱਛਾ ਕਿੱਕਣਾ ਕਹਿੰਦਾ ਹੁੰਦਾ?
ਹਾਂ, ਸ਼ਾਮ ਨੂੰ ਦਿੱਲੀ। ਹਾਂ,
ਉਹਦੇ ਦਿੱਲੀ, ਅੱਜ ਜਲੰਧਰ, ਕੱਲ ਨੂੰ ਦਿੱਲੀ।
ਹਾਂ, ਉਹ ਜਲੰਧਰ ਤੇ ਲੜਦਾ ਹੁੰਦਾ, ਅੱਜ ਜਲੰਧਰ ਕੱਲ ਨੂੰ ਦਿੱਲੀ।
ਕੱਲ ਨੂੰ ਕਹਿੰਦਾ, ਸ਼ਾਮ ਸਵੇਰ ਤੇ ਕਹਿੰਦਾ ਹੁੰਦਾ ਸ਼ਾਮ ਨੂੰ ਦਿੱਲੀ।
ਹਾਂ, ਅੱਜ ਜਲੰਧਰ।
ਨੱਪ ਦੇ ਕਿੱਲੀ, ਹੁਣ ਚੱਕ ਦੇ ਫੱਟੇ।
ਯਾਰ ਤੂੰ ਮੇਰੀ ਗੱਲ ਸੁਣ ਵੀਰ ਬਣ ਕੇ, ਮੈਂ ਨਹੀਂ ਨਹੀਂ
ਨਹੀਂ ਨਹੀਂ, ਓਏ ਇੱਕ ਖਾ ਖਾ ਲੈ, ਖਾ ਲੈ, ਚੱਕ
ਆਹੋ
ਇਹ ਤਾਂ ਰੋਂਡੀ ਕਰਤੀ ਯਾਰ, ਕਿਹੜੇ ਕਿਹੜੇ ਚੱਕਰਾਂ 'ਚ ਪਾਤਾ ਸਰਪੰਚਾ
ਦੇ ਫੱਟੇ।
ਨਾ।
ਤੁਸੀਂ ਪਾਇਆ ਇਹ
ਯਾਰ। ਮੈਨੂੰ ਜਿਹੜੀ ਗੱਲ ਗੱਲ ਆਪਾਂ ਬਿਮਾਰ
ਇਹ ਭਾਈ ਦਾਣੇ
ਜਨਾਬ, ਇੱਕ ਚੀਜ਼
ਹੋਈਏ ਫਿਰ ਉਹ ਠੀਕ
ਦਾਣੇ ਪੇ ਖਾਣੇ
ਆਹ
ਨਹੀਂ।
ਵਾਲੇ, ਹੈਲੋ,
ਇਹ ਹੁਣ ਬਣੀ ਕਿੱਧਰ ਹੈ?
ਜਮਾ ਹੀ ਇੱਕ
ਇਹ?
ਦਾਣੇ ਦਾਣੇ ਦਾਣੇ
ਚਮਚ ਲਿਆ ਦਿਓ ਬਸ
ਭਾਬੀ ਨੂੰ ਵੀ ਮਿਲਾਉਣਾ, ਕਿਹੜੀ ਬਣਾਉਣ ਲੱਗੀ ਵੀ ਹੈ।
ਦਾਣੇ ਦਾਣੇ।
ਚਲੋ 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 ਚਲੋ।
ਹਾਂ ਉਹ ਯਾਰ ਯਾਰ ਕਿਆ ਯਾਰ, ਇਹ ਤਾਂ ਗਲਤ ਹੋ ਗਿਆ ਕੰਮ। ਮੈਂ ਤਾਂ ਬਾਈ ਬਸ ਤੂੰ ਮੇਰੇ ਤਾਂ ਬੰਨ ਦੇ
ਨਹੀਂ,
ਨਾ ਨਾ, ਤੂੰ ਖਾ ਲੈ,
ਭਟੂਰੇ।
ਜਨਾਬ, ਆਹ ਲੈ ਲਓ ਤੁਸੀਂ, ਦਹੀਂ ਲੈ ਜਾਓ, ਦਹੀਂ ਜਾਏ ਮਤਲਬ ਕਿ ਇੰਨਾ ਨਹੀਂ, ਦਹੀਂ ਨਹੀਂ ਖਾ ਹੋਣਾ ਹੈਗਾ, ਬਸ ਆਹ ਇੱਕ ਖਾ ਲੈਂਦੇ ਆ, ਇੱਕ ਖਾ ਲੈਂਦੇ ਆ।
ਮਾਤਾ ਬੇਬਸ ਹੋਇਆ ਵਾ ਕੰਮ। ਕਿੱਦਾਂ ਫਿਰ
ਮੈਂ ਖਾ ਲਈ ਤਿੰਨ ਰੋਟੀਆਂ ਖਾਧੀਆਂ ਅੱਜ ਮੈਂ।
ਚੱਕ ਦੇ ਫੱਟੇ ਹੁਣ।
ਮੈਂ ਚਾਰ ਰੋਟੀਆਂ ਖਾਂਦਾ।
ਆ ਦੇਖ ਇੱਧਰ।
ਮੁੱਛ ਲੱਗ ਗਈ, ਅੱਧੀ ਮੁੱਛ ਅੱਧੀ ਲੱਗੀ ਵੀ, ਅੱਧੀ ਲੱਗੀ ਵੀ। ਸਤਿ ਸ੍ਰੀ ਅਕਾਲ ਤਾਂ ਬੁਲਾ ਦਿਆ ਕਰੋ ਪੁੱਤ।
ਸਤਿ ਸ੍ਰੀ ਅਕਾਲ ਬੁਲਾਉਂਦੇ ਇੰਦੂ ਪੁੱਤ।
ਉਹ ਛੋਟੇ ਕਾਕੇ
ਓਏ
ਸਤਿ ਸ੍ਰੀ ਅਕਾਲ ਬੁਲਾ ਜੀ ਨੂੰ।
ਇੱਧਰ।
ਅਭੀ ਅਭੀ ਸਤਿ ਸ੍ਰੀ ਅਕਾਲ ਬੁਲਾਇਆ ਕਰ ਪੁੱਤ।
ਆ ਲੈ ਜਾਓ ਜਨਾਬ, ਬਸ ਪਹਿਲੇ ਸੱਚੀ ਬਹੁਤ ਜ਼ਿਆਦਾ ਹੈਗਾ।
ਖਾਓ ਖਾਓ।
ਜਾਂ ਇੱਕ ਇੱਕ ਲੈ ਲਈ ਬਸ,
ਉਹ ਬੇਬਸ ਸੱਚ ਮੰਨੀ ਮੰਨੀ ਦੀ ਗੱਲ।
ਓ ਚੱਕ ਲੈ, ਇੱਕ ਤਾਂ ਚੱਕ ਦੇ, ਕੁਛ ਨਹੀਂ ਹੁੰਦਾ।
ਮੈਂ ਇੱਕ ਲੈ ਲਈ ਬਹੁਤ, ਮੈਂ ਦਹੀਂ ਜੱਠਾ ਨਹੀਂ ਪੀਤਾ
ਬੇ ਬੇਬਸ ਨਹੀਂ ਹੈਗੀ।
ਆ ਆ ਗਈ ਭਾਬੀ। ਹੁਣ ਮੈਂ ਭਾਬੀ ਦਾ ਕਿਹਾ ਕਿੱਕਣਾ ਮੋੜਾ, ਮੈਨੂੰ ਸਮਝ ਨਹੀਂ ਲੱਗਦੀ।
ਖਾਣੇ ਹੋਇਆ ਬਈ, ਇਹ ਤਾਂ ਖਾਣੀ ਹੋਇਆ।
ਭਾਬੀ ਤੇਰੇ ਕਹਿੰਦੇ ਇੱਕ ਬੁਰਕੀ ਖਾਣ ਲੱਗਿਆ ਮੈਂ। ਲੈ
ਹਾਂ,
ਇੱਕ ਬੁਰਕੀ ਨਹੀਂ ਹੈਗੀ।
ਆ ਦੇਖ ਭਾਬੀ ਯਾਰ, ਤੂੰ ਬੰਨ ਦੇ ਲੈ, ਮੈਂ ਤੈਨੂੰ ਇਹ ਨਹੀਂ ਕਹਿੰਦਾ ਵੀਡੀਓ ਦੇ ਵਿੱਚ ਦਿਖਾਊਂਗਾ ਮੈਂ ਖਾ ਲਈ।
ਅਸੀਂ ਵੀ ਨਹੀਂ, ਅਸੀਂ ਕੱਦੇ ਬਣਾਉਣੇ ਤੇ ਪੰਜ ਵਜੇ ਕਹਿੰਦੇ ਤੇ ਨਿਆਣੇ ਅਸੀਂ ਮੰਮਾ ਖਾਣੀ ਹੈ,
ਤੇ ਪਾਣੀ ਲੈਂਦੇ
ਹੁਣ ਖਾਣੀ ਆ।
ਪਰ ਅਸੀਂ ਕਿਹਾ ਚੱਲ ਬਣਾਉਂਦੇ ਆ।
ਬਾਹਰ।
ਅਸੀਂ ਪਹਿਲਾਂ ਕੁੱਤਾ ਘੁਮਾਉਣ ਚਲ ਗਈਆਂ।
ਹੂੰ
ਇਹ ਵੀ ਹੁਣ ਲਿਖੀ ਵੀ ਸੀ ਤੁਹਾਡੀ ਵੀ ਫੇਰ
ਨਾ।
ਜੇ ਹੁਣ ਜਗ੍ਹਾ ਹੀ ਨਾ ਹੋਵੇ, ਜੇ ਮੈਂ ਇੱਥੇ ਤੇ ਗੱਡੀ 'ਚ ਜਾਂਦਾ ਜਾਂਦਾ ਉੱਥੇ ਜਾ ਕੇ ਗਾਂ ਕੱਢੇ ਦਿੱਤੀਆਂ ਤਾਂ ਫਾਇਦਾ ਕਿਆ?
ਜਗ੍ਹਾ ਬਣਾਓ। ਵੀਰ ਦਾ ਕਹਿਣਾ ਵੀ ਜਾਂਦੇ ਜਾਂਦੇ ਜਗ੍ਹਾ ਬਣ ਜਾਣੀ।
ਹਾਂ ਹਾਂ, ਉਸ ਜੰਪਿੰਗ ਦੇ ਵਿੱਚ ਜਗ੍ਹਾ। ਇਹ ਰੋਂਡੀ ਕਰਤੀ ਤੁਸੀਂ ਸਰਪੰਚ ਸਾਹਿਬ, ਤੁਸੀਂ ਆਪਣੀ ਇੱਕ ਲਪੇਟਤੀ,
ਮੈਂ ਲਪੇਟਦੀ ਆਪਣੀ ਬਸ ਇਹ ਆਪਾਂ।
ਇਹਨੇ ਆਪਣਾ ਲਪੇਟਤੀ ਹੈ ਨਾ।
ਹਾਂ ਬਸ
ਮੇਰੀ ਗੱਲ ਸੁਣ ਭਾਬੀ, ਸੱਚੀ ਕਹਿਣਾ ਮੈਂ ਤੈਨੂੰ, ਲੈ ਤੂੰ ਮੈਨੂੰ ਬਸ ਨਾ ਆ ਇਹਨਾਂ 'ਚ ਊਂ ਵੀ ਸਵਾਦ ਬਥੇਰਾ ਵਧੀਆ ਆ, ਮੈਂ ਤੇਰੀਆਂ ਸਾਰੀਆਂ ਹੀ ਲੈ ਲਈਆਂ। ਲੈ ਇਹਨੂੰ ਮੈਨੂੰ ਕਿਸੇ ਲ- ਉਹਦੇ ਵਿੱਚ ਪਾ- ਲਪੇਟ ਦੇ, ਕਿਆ ਕਹਿੰਦੇ ਹੁੰਦੇ ਆ ਉਹ।
ਅਖਬਾਰ।
ਆ ਮੇਰੇ ਦੀ ਉਹਦੇ ਬਈ ਖਾਦੀ।
ਹਾਂ ਮੈਂ ਖਾਧੀ ਨਹੀਂ, ਮੈਂ ਤੇਰੇ ਕਿਤੇ ਬੁਰਕੀ ਖਾ ਲਈ। ਜੇ ਤੂੰ ਹੁਣ ਹੱਥ ਕਰ ਵੀ ਬੁਰਕੀ ਮੂੰਹ 'ਚ ਪਾਵੇ ਤਾਂ ਵੀ ਮੈਂ ਖਾ ਲੂੰਗਾ, ਕੋਈ ਗੱਲ ਨਹੀਂ।
ਆ ਜਾ ਕੇ ਘਰ ਆ ਜਾ ਕੇ ਰੋਟੀ ਆ ਚੰਗੀ ਮਿਲਦੀ ਮੇਰੇ।
ਏ ਕੋਈ ਨਹੀਂ, ਕੁਝ ਨਹੀਂ, ਇਹ ਰੌਲਾ ਨਹੀਂ ਪਾਈਦਾ। ਇਹ ਫਿਰ ਭਾ- ਭਾਬੀ ਮਾਂ ਮਾਮਾ ਪਾਉਂਦੀਆਂ ਨਹੀਂ ਹੁੰਦੀਆਂ ਬੁਰਕੀਆਂ ਮੂੰਹ 'ਚ ਫਿਰ।
ਉਹ ਤਾਂ ਪਾਉਂਦੀ ਆ, ਮਾਮਾ ਤਾਂ ਪਾਉਂਦੀ ਆ।
ਹੋਰ ਫਿਰ ਅੱਛਾ ਬਣ ਰਿਹਾ ਤਾਂ ਕੰਮ ਹਨਾ ਭਾਬੀ?
ਠੀਕ ਆ ਬਈ।
ਇਹ ਇਹ- ਇਹਦਾ ਕੰਮ ਫਿਰ ਤੈਨੂੰ ਥੋੜਾ ਜਿਹਾ ਕਰਨਾ ਪੈਣਾ ਨਾ, ਧੂੰਆਂ ਤਾਂ ਕੱਢਣੇ ਵਾਲਾ। ਉਹ ਬਾਬੇ ਉਹ ਆਪਣੇ ਫੋਨ ਦੇ ਵਿੱਚ ਉਲਝਿਆ ਵਾ, ਹੁਣ
ਫਿਰ ਮੈਂ ਜਾਂਦਾ ਵੀ ਫਿਰ ਮੈਂ ਜਾਂਦਾ ਵੀ ਦੇਖੀ ਗਿਆ ਤੈਨੂੰ।
ਆਉਂਦਾ ਹੋਇਆ ਵੀ ਦੇਖੀ ਗਿਆ।
ਐਂਜਲ, ਚੱਲ ਫਿਰ।
ਅੱਛਾ ਅੱਛਾ।
ਚੱਲ ਕਰ ਲੈ ਗੱਲ, ਇਹ ਫੋਨ ਤੇ ਵੀ ਜੀ ਆਪਣਾ ਬਿਜ਼ਨਸ ਦੇ ਰਿਲੇਟਿਵ। ਲੈ ਬਈ, ਹੁਣ ਤਾਂ ਸਾਨੂੰ ਜਾਣਾ ਪੈਣਾ, ਹੁਣ ਤਾਂ ਲੇਟ ਹੋ ਗਿਆ ਕੰਮ ਜ਼ਿਆਦਾ। ਹਾਂ ਵੀ ਪੁੱਤਰਾ, ਹੋ ਜਣੇ ਕਾਕੇ, ਮੈਂ ਤੁਹਾਡੇ ਵਾਸਤੇ ਚੀਜ਼ੀ ਨਹੀਂ ਲੈ ਕੇ ਆਇਆ ਮੈਂ, ਸੌਰੀ ਮੇਰੀ। ਹੁਣ ਨੈਕਸਟ ਟਾਈਮ ਤੁਹਾਨੂੰ ਚੀਜ਼ੀ ਤੁਹਾਨੂੰ ਵਧੀਆ। ਤੂੰ ਕਿਆ ਕਹਿੰਦੀ, ਕਿਆ ਲੈ ਕੇ ਆਉਣੀ ਸੀ
ਕਿਆ?
ਤੇਰੇ ਵਾਸਤੇ? ਤੂੰ ਸਪੈਸ਼ਲ ਚੀਜ਼ ਕਹਿੰਦੀ ਵੀ ਕੁਛ ਲੈ ਕੇ ਆਈ ਸਪੈਸ਼ਲ ਕੁਛ, ਭੁੱਲ ਗਿਆ ਮੈਂ।
ਚਾ ਆ ਗੋਲ ਗੋਲ ਦੀ ਚਾਕਲੇਟ ਨਹੀਂ ਹੁੰਦੀ ਗੋਲਡਨ ਜੀ, ਜਿਹੜੀ ਗੋਲਡਨ ਜੀ ਔਰ ਪਰ ਇਹ ਪਾਪੇ ਜੀ ਆਈ ਕਰਦੇ,
ਗੋਲ ਗੋਲ ਦੀ ਚਾਕਲੇਟ ਹੈ ਹਨਾ?
ਹਾਂ।
ਗੋਲਡਨ ਫਾਰ ਹੋਏ ਕਰਦੇ ਗੋਲ ਗੋਲ ਦੀ।
ਯਾਰ ਸੱਚੀਓ ਮੇਰੇ ਤਾਂ ਢਿੱਡ ਨੇ ਬੁਰਾ ਹਾਲ ਕਰਿਆ ਵਾ, ਸੱਚੀ ਕਹਿੰਦਾ ਕਾਲੇ ਬਾਈ, ਢਿੱਡ ਪੂਰਾ ਰੱਜਿਆ ਵਾ, ਤੂੰ ਚੈੱਕ ਕਰਕੇ ਦੇਖੋ ਨਾ ਜੇ। ਅੱਜ ਨਾ ਉੱਥੇ ਚੰਡੀਗੜ੍ਹ ਇਹਨੇ ਦੋ ਅਹ, ਜਿੱਥੇ ਨੇ ਨੇ ਸ- ਉਹ ਚੱਕੇ ਆਪਣੇ ਸਮਾਨ, ਉਹ ਕਿਆ ਕਹਿੰਦੇ ਆ, ਉਹ ਕਿਆ ਚੱਕੇ ਆ, ਅਹ, ਕੈਮਰੇ, ਉਹਨਾਂ ਨੇ ਦੋ ਦੋ ਕੁਲਚੇ, ਅਸੀਂ ਪਹਿਲਾਂ ਆਪ ਲਾਈਵ ਵਿੱਚ ਕੁਲਚੇ ਤਾਂ ਅਸੀਂ ਸਾਰਿਆਂ ਨੂੰ ਖਾਂਦੇ ਦਿਖਾਏ ਹੋਏ ਆ।
ਕੈਮਰੇ। ਹਾਂ
ਫਿਰ ਕੀ ਹੋ ਗਿਆ? ਇਹ ਕਟੋਰੀ ਵੀ ਚੱਕਣੀ ਹੈ।
ਉਹ ਨਹੀਂ, ਉੱਥੇ ਪਤਾ ਨਹੀਂ ਕਿਆ ਸਿਸਟਮ ਸਾਲਾ, ਉਹਨੇ ਢਿੱਡ ਜਿਹਾ ਫਰਾ ਵੀ ਦਿੱਤਾ ਉਹਨੇ, ਕੋਈ ਹੈ ਸਾਲਾ ਸਿਸਟਮ ਜਿਹੜੀ।
ਹਾਂ।
ਬਾਹਰ ਬਾਹਰ ਦੀ ਚੀਜ਼ ਚੱਕਣੀ ਚੱਕਰ ਪੈਂਦੀ।
ਹਾਂ, ਉਹ ਤੇ ਬਾਅਦ ਆਉਂਦੇ ਹੋਏ ਰਸਤੇ ਦੇ ਵਿੱਚ ਦੋ ਜਗ੍ਹਾ ਦੁੱਧ ਪੀਤਾ ਆ, ਵੀਡੀਓ ਚੜਾਈ ਆ, ਉਹਦੀ ਵੀਡੀਓ ਚੜ ਰਹੀ ਆ ਹੁਣ ਟਰੈਕਟਰ ਵਾਲੀ,
ਹੂੰ।
ਹਾਂ, ਠੀਕ ਹੈ।
ਠੀਕ ਹੈ ਨਾ? ਫੇਰ ਪੰਗਾ ਪੈ ਗਿਆ, ਹੁਣ ਇੱਥੇ ਵੀ ਕਿਆ ਕਰੂੰਗਾ ਯਾਰ। ਚਲ ਕੋਈ ਨਹੀਂ, ਬੰਨ ਹੋ ਗਿਆ, ਖਾ ਲੂੰਗਾ ਮੈਂ। ਚਲੋ ਠੀਕ ਆ ਜੀ, ਹੁਣ ਅਗਲੇ ਬਲੌਗ 'ਚ ਮਿਲਦੇ ਆਂ।
ਬਿਲਕੁਲ ਜੀ।
ਬੁਲਾਓ ਜੀ, ਸਤਿ ਸ੍ਰੀ ਅਕਾਲ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਬਣਾ ਪਲਾਨ, ਚੱਲੀਏ ਕਿਧਰ ਨੂੰ?
ਕਰੂੰਗੇ ਬਈ, ਤਿਆਰ ਹੈ ਬਾ।
ਬਸ ਠੀਕ,
ਆਪਣਾ ਇੱਕੀ ਤਰੀਕ ਤੱਕ ਪੇਪਰ ਹੈ ਨਿਆਣੇ ਦੇ।
ਬਸ ਠੀਕ ਆ।
ਪੇਪਰ ਕਰਾ ਲਵਾਂ ਫਿਰ ਮੇ- ਮੇਰੇ ਬਾਈ ਲੇਟ ਹੋ ਗਿਆ।
ਹੁਣ ਆਪਣੇ ਕੋਲ ਮੋਟਰਸਾਈਕਲ ਆ, ਮੇਰੇ ਵਾਲੇ ਖਿੱਚ ਦਿਆ ਕਰਨਾ।
ਬਸ ਕੋਈ ਚੱਕਰ ਨਹੀਂ, ਇਹਦਾ ਸਫ਼ਰ ਬਹੁਤ ਵਧੀਆ ਮੋਟਰਸਾਈਕਲ ਵਾਲਾ।
ਮੋਟਰਸਾਈਕਲ ਵਾਲਾ ਸਫ਼ਰ ਵਧੀਆ
ਹੂੰ।
ਵਧੀਆ, ਪਰ ਮੈਨੂੰ ਥੋੜਾ ਜਿਹਾ ਉਹ ਡਰ ਲੱਗਦਾ ਮੋਟਰਸਾਈਕਲ ਤੋਂ, ਮੈਂ ਤੋਂ ਚਲਾ ਨਹੀਂ ਹੁੰਦਾ।
ਨਹੀਂ।
ਮੈਨੂੰ ਜਿਹੜੀ ਸੁਫੋਕੇਸ਼ਨ ਜੀ ਹੋ ਜਾਂਦੀ ਗੱਡੀ 'ਚ ਵਿੱਚ, ਉਹ ਸਾਡਾ
ਅੱਛਾ ਜੀ।
ਹੂੰ,
ਪਤਾ ਨਹੀਂ ਹੁਣ ਆਦਤ ਬਣ ਗਈ, ਬਹੁਤ ਲੰਬੇ ਟਾਈਮ ਤੋਂ ਮੋਟਰਸਾਈਕਲ ਚਲਾਇਆ ਹੀ ਨਹੀਂ ਹੈਗਾ।
ਡੀਜ਼ਲ ਜਿਹਾ ਚੜ ਜਾਂਦਾ, ਉਲਟੀਆਂ ਲੱਗਣੇ ਲੱਗਣੇ ਵਾਲਾ ਕੰਮ ਹੋ ਜਾਂਦਾ ਇਹਦਾ ਫਿਰ ਜਿੱਥੇ ਮਰਜ਼ੀ।
ਇਹ ਵੀ ਗੱਲ ਆ,
ਜੇ ਗੱਡੀ ਆਪ ਚਲਾਵੇ ਫਿਰ ਕੋਈ ਚੱਕਰ ਨਹੀਂ, ਜੇ ਪਿੱਛੇ ਬੈਠੇ ਨੂੰ ਪੰਗਾ ਪੈਂਦਾ।
ਇਹ ਵੀ ਗੱਲ ਤੇਰੀ ਠੀਕ ਹੈ।
ਇਹ ਵਾਲਾ
ਅੱਛਾ ਵੈਸੇ ਚਲੋ ਜੀ ਠੀਕ ਹੈ, ਮਿਲਦੇ ਹਾਂ
ਅਭੀ ਕਰਨਾ ਹੈ।
ਨਾਲੇ ਸਵਾਰੀ ਐ ਜੀ, ਜਿੱਥੇ ਮਰਜ਼ੀ ਖੜਾ, ਜਿੱਥੇ ਮਰਜ਼ੀ
ਅਗਲੇ ਬਲੌਗ 'ਚ।
ਬਿਲਕੁਲ, ਆਏ ਵੀ
ਹੂੰ, ਇਹ ਵੀ ਗੱਲ ਹੈਗੀ ਆ।
ਜਿੱਥੇ ਮਰਜ਼ੀ ਲਾ ਦੇ ਜਾ ਕੇ।
ਇਹ ਤਾਂ ਹੈ ਜੀ, ਸਹੀ ਗੱਲ ਹੈ। ਜਿਵੇਂ ਹੁਣ ਹੋਲਾ ਮਹੱਲਾ ਆਉਣਾ, ਭੀੜ ਦੇ ਵਿੱਚ ਇਹ ਲੰਘ ਜਾਣਾ ਜਿੱਥੇ ਨੂੰ ਮਰਜ਼ੀ ਲੰਘ ਜਾਵੇ।
ਹਾਂ, ਜਿੱਥੇ ਮਰਜ਼ੀ ਚੱਲ।
ਹਾਂ, ਜਿੱਧਰ ਮਰਜ਼ੀ ਵੜ ਕੇ ਲੈ ਜਾ।
ਗੱਡੀ 'ਚ ਆਇਆ ਵੀ ਤਿੰਨ ਢਾਈ ਦੋ ਦੋ ਢਾਈ ਘੰਟੇ ਤਾਂ ਆਰਾਮ ਨਾਲ ਆਵੇ, ਜਿਹੜਾ ਜਿਹੜਾ ਸਫ਼ਰ ਤੇ ਬਹਿਣਾ ਹੀ ਬਹਿਣਾ ਪੈਣਾ ਹੈ।
ਆਰਾਮ ਨਾਲ ਮੱਥਾ ਟੇਕ ਕਰ। ਚਮਕੌਰ ਬਾਬੇ ਚਮਕੌਰ ਸਾਹਿਬ ਗਿਆ ਤਾਂ ਮੈਂ, ਮੋਟਰਸਾਈਕਲ 'ਤੇ ਚਲੇ ਗਏ ਸੀ, ਐਨ ਅੰਦਰ ਪਹੁੰਚ ਗਏ ਲੰਗਰ ਹਾਲ ਕੋਲ।
ਹੂੰ, ਇਹ ਗੱਲ। ਹੂੰ ਹਾਂ, ਫੇਰ
ਜੇ ਗੱਡੀ ਹੁੰਦੀ, ਗੱਡੀ ਦਾ ਜਾਮ ਹੈ ਬਹੁਤ ਤਾਂ ਜਿੱਥੇ ਤੱਕ ਆਹ ਨਵਾਂ ਟੋਲ ਪਲਾਜ਼ਾ ਬੰਦ ਹੋਇਆ
ਹੂੰ
ਹਾਂਜੀ ਹਾਂਜੀ।
ਉੱਥੇ ਜਦੋਂ ਸ਼ੁਰੂ ਹੋ ਗਿਆ।
ਨਾ ਜਿੱਥੇ ਜਿੱਥੇ ਗੱਡੀ ਦੀ ਜ਼ਰੂਰਤ ਹੈਗੀ ਆ, ਉੱਥੇ ਹੈਗੀ ਵੀ ਆ।
ਨਾ ਨਾ, ਉਹ ਗੱਲ ਕਰਦਾ,
ਦੇਖਣਾ ਮੈਂ ਔਰ ਚਾਚਾ ਹੁਣ ਨਾਨਕਿਆਂ ਤੇ ਆਏ ਤੇ ਭਿੱਜਦੇ ਆਏ ਆ ਠੰਡ ਦੇ ਵਿੱਚ, ਉੱਥੇ ਜੇ ਗੱਡੀ ਹੁੰਦੀ ਵੀ ਥੋੜਾ ਜਿਹਾ ਕਸ਼ਟ ਆਪਾਂ ਉੱਥੇ ਕੱਟ ਲੈਣਾ ਤਾਂ ਥੋੜਾ ਜਿਹਾ ਕਸ਼ਟ ਬਚਾ।
ਜੇ ਉਹ ਗੱਲ ਕਰਦਾ ਵੀ ਜੇ ਊਂ ਬਥੇਰਾ ਭੀੜ ਭੂੜ ਮਾ ਹੋਲੇ ਮਹੱਲੇ ਨੂੰ ਔਖਾ ਹੋ ਜਾਂਦਾ ਐ ਜਾਣਿਆਂ ਨੇ ਤਾਂ ਜਾਈ
ਹੂੰ ਚੱਲ ਠੀਕ ਆ ਮਾਤਾ ਫਿਰ, ਓਕੇ, ਚੰਗਾ।
ਚਲੋ ਠੀਕ ਹੈ ਮਾਤਾ, ਫਿਰ ਮਿਲਦੇ ਹਾਂ।